ਪੰਜਾਬ ਦੀ ਸਭ ਤੋਂ ਹੌਟ ਸੀਟ ਬਠਿੰਡਾ, ਜਿਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਇਸ ਸੀਟ ਤੇ ਹਰਸਿਮਰਤ ਕੌਰ ਬਾਦਲ, ਰਾਜਾ ਵੜਿੰਗ ਅਤੇ ਸੁਖਪਾਲ ਸਿੰਘ ਖਹਿਰਾ ਦੇ ਨਾਲ-ਨਾਲ ਆਮ ਆਦਮੀ ਪਾਰਟੀ ਵੱਲੋਂ ਬਲਜਿੰਦਰ ਕੌਰ ਮੁਕਾਬਲੇ ਦੇ ਵਿੱਚ ਨੇ। ਪਿਛਲੇ ਦਿਨੀਂ ਸੁਖਪਾਲ ਸਿੰਘ ਖਹਿਰਾ ਤੇ ਰਾਜਾ ਵੜਿੰਗ ਨੂੰ ਚੋਣ ਕਮਿਸ਼ਨ ਨੇ ਕਾਰਨ ਦੱਸੋ ਨੋਟਿਸ ਭੇਜਿਆ, ਜਿਸ ਤੇ ਬੋਲਦਿਆਂ ਹਰਸਿਮਰਤ ਕੌਰ ਬਾਦਲ ਨੇ ਦੋਵਾਂ ਨੂੰ ਡਰਾਮੇਬਾਜ਼ ਦੱਸਿਆ ਅਤੇ ਪ੍ਰਵਾਸੀ ਪੰਛੀ ਤੱਕ ਆਖ ਦਿੱਤਾ ਹੈ। ਹਰਸਿਮਰਤ ਕੌਰ ਬਾਦਲ ਨੇ ਦਾਅਵਾ ਕੀਤਾ ਕਿ ਦੋਵੇਂ 19 ਮਈ ਤੋਂ ਬਾਅਦ ਬਠਿੰਡੇ ਦੇ ਵਿੱਚ ਨਜ਼ਰ ਨਹੀਂ ਆਉਣਗੇ।
ਦੇਖੋ, ਇਹ ਜਿਹੜੇ ਡਰਾਮੇਬਾਜ਼ ਕੁਝ ਦਿਨਾਂ ਵਾਸਤੇ 19 ਤਰੀਕ ਤਾਈਂ ਇੱਥੇ ਆਏ ਨੇ, ਇਹ ਨਾ ਅੱਜ ਤੋਂ ਪਹਿਲੇ ਕਦੇ ਇਸ ਇਲਾਕੇ 'ਚ ਨਜ਼ਰ ਆਏ ਤੇ ਨਾ 19 ਤਰੀਕ 5 ਵਜਦੇ ਸਾਰ ਹੀ ਇਸ ਇਲਾਕੇ 'ਚ ਗਾਂਹ ਨਜ਼ਰ ਆਉਣਾ ਹੈ। ਇਹ ਬਾਹਰ ਦੇ ਪ੍ਰਵਾਸੀ ਪੰਛੀ ਨੇ ਜਿਹੜੇ ਕੁਝ ਦਿਨਾਂ ਦੇ ਇੱਥੇ ਮਹਿਮਾਨ ਨੇ ਤੇ ਇਹਨਾਂ ਕੁਛ ਦਿਨਾਂ 'ਚ ਜਿੱਥੇ ਇਹਨਾਂ ਨੂੰ ਕੋਈ ਜਾਣਦਾ ਨਹੀਂ, ਇਹ ਕਿਸੇ ਨੂੰ ਜਾਣਦੇ ਨਹੀਂ, ਹੁਣ ਇਹ ਡਰਾਮੇਬਾਜ਼ੀ ਕਰਨੇ ਨੇ। ਹੁਣ ਕਿਸੇ ਦੇ ਘਰ ਜਿਹੜੇ ਸਾਡੇ ਪਿੰਡ 'ਚ ਰਹਿ ਕੇ ਆਏ ਨੇ, ਸਾਰੇ ਪਿੰਡ ਨੂੰ ਪਤਾ ਹੈ ਕਿ ਉਹਨਾਂ ਦੇ ਨਾਲ ਕੋਈ ਤਾਲਮੇਲ ਨਹੀਂ। ਆਪ ਹੀ ਬਾਹਰੋਂ ਰੋਟੀ ਲੈ ਕੇ ਆਏ, ਬਾਹਰ ਹੀ ਉੱਥੇ ਪਕਾਈ, ਸਾਹਮਣੇ ਫੋਟੋ ਖਿੱਚੀ, ਨਾਲ ਪੈਸੇ ਫੜਾ ਦੇ, ਜਿਹੜਾ ਚੋਣ ਜਾਬਤਾ 'ਚ ਅਲਾਊਡ ਨਹੀਂ ਹੈਗਾ। ਸੋ ਇਹ ਸਾਰੀ ਚੀਜ਼ਾਂ ਤਾਂ ਬਾਦਲ ਪਿੰਡ ਕਿਸੇ ਨੂੰ ਜਾ ਕੇ ਪੁੱਛ ਲਓ, ਸਾਰੇ ਤੁਹਾਨੂੰ ਦੱਸ ਦੇਣਗੇ।